ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਵੀਡੀਓ ਆਪਾਂ ਦੇਣ ਲੱਗੇ ਤੁਹਾਨੂੰ ਸੁਪਰ ਸੰਡੇ ਸੇਲ ਵਾਲੀ। ਚੈੱਕ ਜਰੂਰ ਕਰਿਓ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੀ ਜਿਹੜੇ ਆਪਾਂ ਤੁਹਾਨੂੰ ਦੇਣੇ ਆ ਸੇਲ ਦੇ ਵਿੱਚ। ਤੇ ਪਹਿਲਾਂ ਮੈਂ ਹਾਈਲਾਈਟ ਇੱਕ ਸੂਟ ਦੀ ਦਿਖਾਊਂਗਾ ਬਸ ਅੱਜ ਮੈਂ, ਬਾਕੀ ਸਾਰੇ ਸੂਟ ਤੁਹਾਨੂੰ ਵੀਡੀਓ 'ਚ ਵੇਖਣੇ ਪੈਣੇ ਆ। ਵੀਡੀਓ ਨੂੰ ਲਾਸਟ ਤੱਕ ਵੇਖਿਓ, ਸਾਰੇ ਸੂਟ ਟੌਪ ਟੌਪ ਦੇ ਜੇ। ਰੇਟ ਉਹੀ ਰਹਿਣਾ ਜੇ ਸਿਰਫ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ। ਪਹਿਲਾਂ ਹਾਈਲਾਈਟ ਤੁਹਾਨੂੰ ਇੱਕੋ ਸੂਟ ਦੀ ਦਿਖਾਉਣਾ ਮੈਂ। ਆਹ ਕਰਿਓ ਚੈੱਕ ਸੂਟ ਜੀ, ਆ ਲਓ। ਇਹਦੇ ਨਾਲ ਦੇ ਰਲਦੇ ਮਿਲਦੇ ਸੂਟ ਆਉਣਗੇ ਜੇ, ਹੋਰ ਵੀ ਬੜੇ ਸੋਹਣੇ ਪ੍ਰਿੰਟ ਆਉਣਗੇ, ਦੁਪੱਟਾ ਨਾਲ ਕਾਟਨ ਦਾ ਆਉਣਾ ਜੇ। ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਦੇਣੇ ਅੱਜ ਆਪਾਂ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਆਹ ਪਹਿਲਾ ਸੂਟ ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਜਿਹਦੇ ਵਿੱਚ ਨੈਕ ਦੇ ਉੱਤੇ ਆਊਗਾ ਜੇ ਬਹੁਤ ਸੋਹਣਾ ਪ੍ਰਿੰਟ ਤੇ ਨਾਲ ਛੋਟੀ ਛੋਟੀ ਕਢਾਈ ਆਊਗੀ ਮਿਰਰ ਦੀ। ਤੇ ਬਹੁਤ ਪਿਆਰਾ ਜਿਹਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਪਿਓਰ ਕਾਟਨ ਦਾ। ਰੇਟ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਨਾਲ ਇਹਦੇ ਦੁਪੱਟਾ ਆਉਣਾ ਜੇ ਸੇਮ ਕਾਟਨ ਦਾ ਤੇ ਕਾਟਨ ਦੀ ਪ੍ਰਿੰਟਡ ਬਾਟਮ ਆਉਣੀ ਜੇ। ਤੇ ਸਟੱਫ ਚੈੱਕ ਕਰ ਲਿਓ, ਇਹਦੀ ਜਿਹੜੀ ਕੱਟ ਆਉਣੀ ਜੇ ਉਹ ਸਾਰੀ ਰਹਿਣ ਵਾਲੀ ਜੇ ਸਵਾ ਦੋ ਮੀਟਰ ਦੇ ਕਰੀਬ ਕਰੀਬ। ਸ਼ਿਪਿੰਗ ਫ੍ਰੀ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ। ਤੇ ਇਹਦੇ ਕਲਰ ਚੈੱਕ ਕਰ ਲਿਓ, ਕਲਰ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਆਹ ਲਓ ਜੀ, ਇੱਕ ਸੋਹਣਾ ਜਿਹਾ ਕਲਰ ਆ ਗਿਆ ਇਹਦੇ ਵਿੱਚ ਬਿਸਕੁਟੀ ਜਿਹੀ ਸ਼ੇਡ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਜਿਹਦੇ ਬਹੁਤ ਸੋਹਣਾ ਨੈਕ ਦੇ ਉੱਪਰ ਡਿਜ਼ਾਈਨ ਬਣਿਆ, ਦੁਪੱਟਾ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ ਆ, ਬਾਟਮ ਵੀ ਨਾਲ ਪ੍ਰਿੰਟ ਆ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ। ਰੇਟ ਆਊਗਾ ਸਿਰਫ ਪੰਜ ਸੌ ਪੰਤਾਲੀ ਰੁਪਏ। ਤੇ ਅੱਗੇ ਕਲਰ ਆ ਗਿਆ ਜੇ ਇਹਦੇ ਵਿੱਚ ਫਰੋਜੀ, ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਇਹਦੇ ਵਿੱਚ ਫਰੋਜੀ ਮਿਲ ਜੂਗਾ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ, ਜਿਹਦੇ ਵਿੱਚ ਸੇਮ ਉਹੀ ਆਊਗਾ, ਦੁਪੱਟੇ ਵੀ ਸੇਮ ਤੇ ਨਾਲ ਇਹਦੇ ਬਾਟਮ ਵੀ ਸੇਮ। ਤੇ ਅੱਗੇ ਕਲਰ ਆ ਗਿਆ ਜੇ ਅੰਗੂਰੀ ਜਿਹੀ ਸ਼ੇਡ, ਪਿਸਤਾ ਜੀ। ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਬਹੁਤ ਸੋਹਣੇ ਬ੍ਰਾਂਡ ਦੇ ਸੂਟ ਨੇ, ਕੋਈ ਇਦਾਂ ਦਾ ਲੋਕਲ ਕੰਮ ਨਹੀਂ ਹੈਗਾ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਕਿ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਵੀ ਆ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਵੀ ਆ। ਤੇ ਆਹ ਹੋ ਗਏ ਜੇ ਪ੍ਰਿੰਟ ਸੂਟ ਸ਼ੁਰੂ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਏ ਸੀ, ਉਹਨਾਂ ਨਾਲ ਦੇ ਰਲਦੇ ਮਿਲਦੇ ਸਾਰੇ ਹੀ। ਤੇ ਜਲਦੀ ਜਲਦੀ ਆਪਣੇ ਆਰਡਰ ਜਿਹੜੇ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ, ਜਿਹਦੇ ਵਿੱਚ ਦੁਪੱਟਾ ਕਾਟਨ ਦਾ ਆਉਣਾ ਜੇ ਪ੍ਰਿੰਟਡ, ਬਾਟਮ ਵੀ ਪ੍ਰਿੰਟਡ, ਤੇ ਆਹ ਸੋਹਣੀ ਜਿਹੀ ਨੈਕ ਲਾਈਨ ਬਣੀ ਜੇ ਇਹਦੀ। ਤੇ ਫੈਬਰਿਕ ਜਿਹੜਾ ਜੇ ਇਹਦਾ ਵੀ ਬਹੁਤ ਸੋਹਣਾ ਜੇ ਕਾਟਨ ਦਾ। ਰੇਟ ਆਉਣਾ ਜੇ ਸਿਰਫ ਇਹਦਾ ਵੀ ਸੂਟ ਦਾ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਦੇ ਆ ਗਏ ਜੇ ਕਲਰ ਵੀਡੀਓ ਵਾਲੇ ਦੇ, ਚੈੱਕ ਕਰ ਲਿਓ। ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ, ਜਿਹਦੇ ਵਿੱਚ ਸ਼ਿਪਿੰਗ ਫ੍ਰੀ ਦਵਾਂਗੇ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਬਹੁਤ ਸੋਹਣਾ ਨੈਕ ਦੇ ਉੱਤੇ ਡਿਜ਼ਾਈਨ ਜੇ, ਵੀ ਨੈਕ ਬਣੀ ਆ ਤੇ ਨਾਲ ਇਹਦੇ ਬਾਟਮ ਆ ਤੇ ਇਧਰੋਂ ਨਾਲ ਇਹਦੇ ਦੁਪੱਟਾ ਜਿਹੜਾ ਜੇ ਇਹ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਮਿਲ ਜੂਗਾ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੇ ਆਪਣੇ ਕੋਲ ਰੈੱਡ।
ਇਹ ਵੀ ਬੜਾ ਹੀ ਪਿਆਰਾ ਕਲਰ ਜੇ ਤੇ ਬੜਾ ਹੀ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਤੁਸੀਂ ਸ਼ਿਪਿੰਗ ਫ੍ਰੀ ਦੇ ਵਿੱਚ ਲੈ ਸਕਦੇ ਜੇ ਸੁਪਰ ਸੰਡੇ ਸੇਲ ਦੇ ਨਾਲ, ਜਿਹਦੇ ਵਿੱਚ ਪ੍ਰਿੰਟਡ ਬਾਟਮ ਆ, ਪ੍ਰਿੰਟਡ ਦੁਪੱਟਾ ਆ ਤੇ ਪ੍ਰਿੰਟਡ ਸੂਟ ਆ ਤੇ ਨੈਕ ਲਾਈਨ ਬਹੁਤ ਸੋਹਣੀ ਇਹਦੀ ਬਣੀ ਆ। ਰੇਟ ਆਉਣਾ ਜੇ ਸਿਰਫ ਇਹਦਾ ਪੰਜ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਤੇ ਆ ਇਹਦੇ ਵਿੱਚ ਆ ਗਿਆ ਜੇ ਤੀਸਰਾ ਕਲਰ, ਥਰਡ ਕਲਰ ਆ ਗਿਆ ਇਹਦੇ ਵਿੱਚ ਤੇ ਬਹੁਤ ਸੋਹਣੀ ਪੀਲੀ ਸ਼ੇਡ ਆ, ਮਸਟਰਡ ਸੂਟ। ਚੈੱਕ ਕਰਿਓ ਜੀ, ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਤੇ ਇਹਦੇ ਵਿੱਚ ਸ਼ਿਪਿੰਗ ਆਪਾਂ ਤੁਹਾਨੂੰ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਹੋਊਗਾ ਇਹਦਾ ਪੰਜ ਸੌ ਤੇ ਪੰਤਾਲੀ ਰੁਪਏ। ਆ ਇਹਦਾ ਹੈਗਾ ਜੇ ਚਾਰ ਨੰਬਰ ਕਲਰ, ਚੌਥਾ ਕਲਰ। ਟੋਟਲ ਇਹਦੇ ਵਿੱਚ ਚਾਰ ਕਲਰ ਨੇ, ਜਿਹਦੇ ਵਿੱਚ ਤੁਹਾਨੂੰ ਆਪਾਂ ਦਿਖਾਤੇ ਆ ਤਿੰਨ ਉਧਰ ਤੇ ਚੌਥਾ ਆ ਲੱਗਾ ਜੇ। ਬਾਟਮ ਇਹਦੇ ਨਾਲ ਪ੍ਰਿੰਟਡ ਆਉਣੀ ਆ। ਤੇ ਆਜੋ, ਬਾਕੀ ਤੁਹਾਨੂੰ ਅੱਗੇ ਹੋਰ ਵੀ ਸੂਟ ਦਿਖਾਉਣਾ ਮੈਂ, ਆ ਵੀ ਚੈੱਕ ਕਰਿਓ। ਇਹ ਵੀ ਸੂਟ ਤੁਹਾਨੂੰ ਮਿਲ ਜੂਗਾ ਜੇ, ਬਹੁਤ ਪਿਆਰਾ ਜਿਹਾ ਸਟੱਫ ਤੇ ਬਹੁਤ ਜ਼ਿਆਦਾ ਸੋਹਣਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਰੇਟ ਆਉਣਾ ਜੇ ਇਹਦਾ ਵੀ ਪੰਜ ਸੌ ਤੇ ਪੰਤਾਲੀ ਰੁਪਏ ਬਸ। ਤੇ ਅੱਗੇ ਬਹੁਤ ਸੋਹਣਾ ਆ ਗਿਆ ਜੇ ਪੇਂਟ ਦੇ ਨਾਲ ਦੁਪੱਟਾ ਜਿਹੜਾ ਜੇ ਇਹਦੇ ਵਿੱਚ ਸਾਰਾ ਹੈਗਾ ਜੇ ਪੇਂਟ ਦਾ। ਇਧਰੋਂ ਨੈਕ ਦੇ ਉੱਤੇ ਐਮਬ੍ਰੋਇਡਰੀ ਬਹੁਤ ਸੋਹਣੀ ਜੇ, ਬਾਟਮ ਜਿਹੜੀ ਪ੍ਰਿੰਟਡ ਜੇ ਤੇ ਸੂਟ ਆਉਣਾ ਜੇ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ, ਵਾਈਟ ਕਲਰ ਦਾ ਸੂਟ ਜੇ। ਰੇਟ ਇਹਦਾ ਵੀ ਸੇਮ ਤੁਹਾਨੂੰ ਮਿਲ ਜੂਗਾ ਜੇ ਪੰਜ ਸੌ ਪੰਤਾਲੀ ਰੁਪਏ, shipping free all over India 'ਚ। ਤੇ ਆਹ ਕਰਿਓ ਚੈੱਕ, ਇੱਕ ਹੋਰ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਸੂਟ, ਜਿਹਦੇ ਵਿੱਚ ਦੁਪੱਟਾ ਜਿਹੜਾ ਜੇ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਤੇ ਆਹ ਨਾਲ ਇਹਦੇ ਆਉਣੀ ਜੇ ਬਾਟਮ ਤੇ ਆਹ ਆਉਣੀ ਜੇ ਇਹਦੀ ਸ਼ਰਟ ਪ੍ਰਿੰਟਡ। ਰੇਟ ਸੇਮ ਆਊਗਾ ਇਹਦਾ ਵੀ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ ਪੰਜ ਸੌ ਤੇ ਪੰਤਾਲੀ ਰੁਪਈਆਂ ਦਾ। ਤੇ ਇੱਕ ਆ ਵੀ ਪਿਆਰਾ ਜਿਹਾ ਸੂਟ ਚੈੱਕ ਕਰਿਓ, ਇਹਦੇ ਵੀ ਬਹੁਤ ਜ਼ਿਆਦਾ ਸੋਹਣਾ ਨੈਕ ਦੇ ਉੱਪਰ ਵਰਕ ਜੇ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ। ਆ ਲਓ ਜੀ, ਆਹ ਨੈਕ ਦੇ ਉੱਪਰ ਇਹਦੇ ਵਰਕ ਜੇ, ਆਹ ਨਾਲ ਇਹਦਾ ਦੁਪੱਟਾ ਜੇ ਤੇ ਆਹ ਆਊਗੀ ਜੇ ਇਹਦੇ ਨਾਲ ਬਾਟਮ ਪ੍ਰਿੰਟਡ। ਤੇ ਆ ਜੇ ਸੋਹਣਾ ਜਿਹਾ ਸੂਟ ਪੂਰਾ ਘੈਂਟ, ਚੈੱਕ ਕਰਿਓ, ਰੇਟ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆ ਵੀ ਇੱਕ ਪ੍ਰਿੰਟ ਸੋਹਣਾ ਜਿਹਾ ਚੈੱਕ ਕਰ ਲਿਓ, ਜਿਹਦੇ ਵਿੱਚ ਨੈਕ ਦੇ ਉੱਤੇ ਪੈਚ ਲਾ ਕੇ ਪ੍ਰਿੰਟ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਜੇ, ਨਾਲ ਬਾਟਮ ਹੈ ਪ੍ਰਿੰਟਡ, ਇਧਰੋਂ ਦੁਪੱਟਾ ਪ੍ਰਿੰਟਡ ਆਊਗਾ ਜੇ। ਸੂਟ ਮਿਲ ਜੂਗਾ ਤੁਹਾਨੂੰ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਆ ਵੀ ਸੋਹਣਾ ਜਿਹਾ ਪ੍ਰਿੰਟ ਤੁਸੀਂ ਵੇਖ ਲਿਓ, ਇਹ ਵੀ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਪ੍ਰਿੰਟ ਜੇ ਇਹਦੇ ਵਿੱਚ ਆਉਣਾ ਜੇ, ਨਾਲ ਛੋਟਾ ਛੋਟਾ ਵਰਕ ਹੈ ਇਹਦੇ ਵਿੱਚ ਸਟੋਨ ਦਾ ਤੇ ਆਹ ਨਾਲ ਬਾਟਮ ਜੇ ਇਹਦੀ ਤੇ ਆਹ ਦੁਪੱਟਾ ਜੇ ਪ੍ਰਿੰਟਡ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ ਬਸ। ਤੇ ਆ ਵੀ ਕਰਿਓ ਚੈੱਕ, ਇਹ ਵੀ ਬਹੁਤ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਕਲਰ ਜੇ ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਇੱਕ ਹੋਰ ਮਸਟਰਡ ਕਲਰ। ਇਹਦੇ ਵੀ ਨੈਕ ਦੇ ਉੱਤੇ ਸਾਰੇ ਬਹੁਤ ਸੋਹਣਾ ਵਰਕ ਹੋਇਆ ਜੇ ਹੈਂਡ ਵਰਕ ਦਾ ਤੇ ਨਾਲ ਦੁਪੱਟਾ ਜਿਹੜਾ ਜੇ ਕਾਟਨ ਦਾ, ਬਾਟਮ ਜਿਹੜੀ ਇਹ ਵੀ ਕਾਟਨ ਦੀ। ਰੇਟ ਇਹਦਾ ਵੀ ਸੇਮ ਆਊਗਾ ਜੇ ਪੰਜ ਸੌ ਤੇ ਪੰਤਾਲੀ ਰੁਪਏ, shipping free all over India 'ਚ।
ਤੇ ਅੱਗੇ ਸ਼ੇਡ ਆ ਗਈ ਜੇ ਮੂੰਗੀਆ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਸੇਮ ਬਾਟਮ ਆ ਜੂਗੀ ਕਾਟਨ ਦੀ ਤੇ ਦੁਪੱਟਾ ਜਿਹੜਾ ਜੇ ਇਹ ਵੀ ਆ ਜੂਗਾ ਨਾਲ ਕਾਟਨ ਦਾ ਤੇ ਨੈਕ ਦੇ ਉੱਤੇ ਸੋਹਣਾ ਜਿਹਾ ਛੋਟਾ ਛੋਟਾ ਮਿਰਰ ਦਾ ਵਰਕ, ਪ੍ਰਿੰਟ ਬਹੁਤ ਸੋਹਣਾ ਜੇ। ਰੇਟ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਏ। ਤੇ ਆਹ ਵੀਡੀਓ ਦਾ ਲਾਸਟ ਸੂਟ ਜੇ ਅੱਜ ਦਾ ਸੁਪਰ ਸੰਡੇ ਸੇਲ ਵਾਲੀ ਦਾ, ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਸੋਹਣੀ ਜੀ ਕਾਟਨ ਦੀ ਸ਼ਰਟ ਤੇ ਨਾਲ ਇਹਦੇ ਬਾਟਮ ਪ੍ਰਿੰਟਡ ਤੇ ਨਾਲ ਇਹਦੇ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਅਗਲੀ ਵੀਡੀਓ ਜਿਹੜੀ ਆਉਣੀ ਆ, ਉਹ ਤੁਹਾਨੂੰ ਮਿਲਣੀ ਜੇ ਛੇ ਸੌ ਪੰਜਾਹ ਰੁਪਈਆਂ ਦੀ, ਜਿਹਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਦਵਾਂਗੇ ਤੁਹਾਨੂੰ ਵੀਡੀਓ 'ਚ। ਉਹ ਵੀਡੀਓ ਤੁਹਾਨੂੰ ਆਪਾਂ ਦੇਵਾਂਗੇ ਇਸ ਤੋਂ ਬਾਅਦ। ਇਹ ਅੱਜ ਵੀਡੀਓ ਪੈ ਗਈ ਆ ਸਵੇਰੇ ਅੱਠ ਵਜੇ, ਇਹ ਵਾਲੀ ਜਿਹੜੀ ਆ ਇਹ ਦੋ ਵਜੇ ਅਪਲੋਡ ਹੋਊਗੀ। ਤੇ ਤੁਸੀਂ ਛੇ ਸੌ ਪੰਜਾਹ ਵਾਲਿਆਂ ਦੀ ਵੀ ਤਿਆਰੀ ਰੱਖਿਓ, ਇਹ ਪੰਜ ਸੌ ਪੰਜਾਹ ਵਾਲੇ ਆ। ਤੇ ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।